ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਾਫੀ ਚਿਰ ਬਾਅਦ ਡੇਲੀ ਪਲੈਨਿੰਗ ਕਰੀ ਦੀ ਸੀ, ਵਲੌਗ ਪਾਉਣੇ ਆ, ਵਲੌਗ ਪਾਉਣੇ ਆ, ਪਾਉਣੇ ਆ, ਅੱਜ ਪਾਉਣੇ, ਕੱਲ੍ਹ ਪਾਉਣੇ ਆ, ਸਾਲਾ ਸੈੱਟ ਨਹੀਂ ਆ ਰਹੀ ਟਾਈਮਿੰਗ ਜੀ। ਹੁਣ ਕੋਸ਼ਿਸ਼ ਕਰਾਂਗੇ ਡੇਲੀ ਵਲੌਗ ਪਾਇਆ ਕਰਾਂਗੇ। ਤੇ ਕਾਫੀ ਹੁਣ ਦਸੰਬਰ ਦਾ ਮਹੀਨਾ ਤੇ ਸਨੋ ਸਨੋ ਪੈ ਰਹੀ ਆ, ਅੱਜ ਚੰਗਾ ਦਿਨ ਜਿਹਾ ਲੱਗਿਆ। ਤੇ ਸਾਡਾ ਬੰਦਾ ਆ ਨਰੇਗਾ ਵਾਲਾ ਝਾੜੂ ਮਾਰ ਤੇ ਰੱਖਿਆ ਕੱਲਾ ਇੱਥੇ ਇਹ। ਤੇ ਆਪਣੀ ਆ ਜੌਬ ਸੀ ਆ ਸਾਰੀ ਰੈਡੀ ਹੋ ਗਈ ਆ। ਆ ਬੰਗਲੋ ਆ ਸਾਰਾ ਜਿਹਾ ਰੈਡੀ ਹੋਇਆ। ਬਹੁਤ ਫਰਕ ਆ ਸਾਲਾ ਆਪਣੇ ਇੰਡੀਆ ਤੇ Uk ਦੇ ਵਿੱਚ। ਮਾੜੇ ਮੋਟੀ ਵੀ ਸੜਕ ਤੇ ਮਿੱਟੀ ਡਿੱਗ ਪਏ ਮਿਸਤਰੀ ਬਣਾਉਂਦੇ ਤੋਂ ਹਨਾ, ਕੰਮ ਕਾਰ ਕਰਦੇ ਤੋਂ ਸਾਲਾ ਵੀ ਝਾੜੂ ਮਾਰਨਾ ਪੈਂਦਾ। ਕਲੀਨ ਜਮਾਂ ਕਲੀਨ ਸੜਕ ਜਮਾਂ ਕਲੀਨ ਕਰਕੇ ਦੇਣੀ ਪੈਣੀ ਆ, ਨਹੀਂ ਇੱਥੇ ਆਫੀਸਰ ਹੁਣੇ ਆ ਜਾਣੇ ਆ, ਕੰਪਲੀਟ ਹੋ ਜਾ ਹੋ ਜਾਣੀ ਆ, ਫਾਈਨ ਪੈ ਜਾਣਾ।
ਮੈਂ ਸਫਾਈ ਕਰਨੀ ਪੈਂਦੀ ਸਾਰੀ।
ਉਹ ਸਾਡਾ ਬੰਦਾ ਉਹ ਉਹ ਡਰਾਈਵਰ ਰੱਖਿਆ ਸੀ, ਸਾਨੂੰ ਛੱਡਦਾ ਵੈਨ ਚਲਾਉਂਦਾ ਬਸ ਉਹ।
ਵੈਨ ਚਲਾਉਂਦਾ।
ਵੇਖੋ ਜਮਾਂ ਕਲੀਨ ਕਰਕੇ ਦੇਣਾ ਸੜਕ ਆ ਇੱਥੇ, ਸਾਨੂੰ ਸੜਕ ਵੀ ਜਮਾਂ ਕਲੀਨ ਕਰਕੇ ਦੇਣੀ ਪੈਣੀ ਆ। ਜੇ ਨਹੀਂ ਕਲੀਨ ਕਰਕੇ ਦਿੰਦੇ ਇੱਥੇ ਹੁਣੀ ਆ ਜਾਣੇ ਆਫੀਸਰ, ਸਾਨੂੰ ਫਾਈਨ ਪੈ ਸਕਦਾ। ਉਹ ਸਾਰਾ ਜਮਾਂ ਕਲੀਨ ਕਰਕੇ ਦੇਣਾ ਪੈਣਾ। ਤੁਹਾਨੂੰ ਦਿਖਾਉਣੇ ਆ ਬੰਗਲੋ ਵਾਲੀ ਜੋਬ ਰੈਡੀ ਹੋਈ ਆ, ਬਸ ਦੋ ਕੁ ਮਹੀਨੇ 'ਚ ਹੀ ਕਰਤੀ ਰੈਡੀ।
ਹੈਲਪ ਤਾਂ ਚਾਹੀਦੀ ਆ ਯਾਰ ਵੀ, ਚੱਲ ਠੀਕ ਆ, ਵਧੀਆ ਵੀ ਆ।
ਬੰਦੇ ਟੀਮ ਸਾਡੀ ਬਹੁਤ ਵੱਡੀ ਹੈ, ਸੱਤ ਅੱਠ ਜਣਿਆਂ ਦੀ ਟੀਮ ਆ।
ਬਸ ਸਾਈਡ
ਏਅਰਪੋਰਟਾਂ ਤੋਂ ਬੰਦੇ ਹੀ
ਸੱਤ ਅੱਠ ਦਿਨਾਂ 'ਚ ਮਤਲਬ ਜਾਣੇ ਹੈਗੇ ਆ ਤੇ ਦੋ ਕੁ ਮਹੀਨੇ ਜੋਬ ਰੈਡੀ ਕਰਤੀ ਆ। ਆਹ ਜੋਬ ਆ ਬਾਬੇ ਉਹ ਬੰਗਲੋ, ਬਸ ਦੋ ਕੁ ਮਹੀਨੇ 'ਚ ਰੈਡੀ ਕਰਤਾ। ਟੀਮ ਸਾਡੀ ਬਹੁਤ ਵੱਡੀ ਆ, ਵੇਖੋ ਕਿੱਡਾ ਘੈਂਟ ਲੱਗਦਾ ਘਰ, ਬਹੁਤ ਸੋਹਣਾ ਬਣਿਆ ਆ। ਬਾਹਰ ਹੋਈ ਆ ਰੈਂਡਰਿੰਗ, ਜਿੱਦਾਂ ਆਪਣੇ ਕਰ ਦਿੰਦੇ ਪਲਾਸਟਰ, ਇੱਥੇ ਰੈਂਡਰਿੰਗ ਕੀਤੀ ਆ। ਕਈ ਘਰ ਨਹੀਂ ਵੀ ਕਰਦੇ ਕਈ ਬੰਦੇ ਹਨਾ, ਆਹ ਜਿੱਦਾਂ ਬ੍ਰਿਕ ਸ਼ੋ ਹੋ ਰਹੀ ਆ ਉਧਰ ਵੀ ਕਈ ਕਰਦੇ ਆ, ਜਿਹਨੂੰ ਜਿਵੇਂ ਜਿਵੇਂ ਲੱਗਦਾ ਆਪਦਾ ਆਪਦਾ ਡਿਜ਼ਾਈਨ ਪਾ ਲੈਂਦੇ ਆ।
ਨਹੀਂ ਕਰ
ਇਹ ਬਾਬੇ ਉਹ ਬੰਗਲੋ ਆ ਜ਼ਿਆਦਾਤਰ। ਇਹ ਹੈਗਾ ਬਰਮਿੰਘਮ ਦਾ ਸਭ ਤੋਂ ਸੋਹਣਾ ਸ਼ਹਿਰ ਕਹਿ ਸਕਦੇ ਆਪਾਂ, ਸਟਨ ਕੋਲਡਫੀਲਡ ਬਰਮਿੰਘਮ ਦਾ। ਤੇ ਬਹੁਤ ਸੋਹਣੇ ਸੋਹਣੇ ਘਰ ਆ, ਇਹ ਜ਼ਿਆਦਾਤਰ ਇੱਥੇ ਗੋਰੇ ਰਹਿੰਦੇ, ਗੋਰਿਆਂ ਦੇ ਏਰੀਆ। ਆਹ ਸਾਡੀ ਵੈਨ ਆ ਜੀ ਮਰਸਡੀ, ਇਹ ਤੇ ਹਜੇ ਆਉਣੇ ਆ।
ਹਾਂ ਅੱਛਾ,
ਆਹ ਸਾਡੀ ਵੈਨ ਆ ਜੀ ਮਰਸਡੀ, ਤੇ ਆਹ ਹੈਗਾ ਸਾਡਾ ਚਾਚਾ, ਤਿੰਨ ਚਾਰ ਜਵਾਕਾਂ ਦਾ ਪਿਓ ਆ ਇਹ। ਇਹ ਹੈ ਤਾਂ ਬੁੱਢਾ ਹੀ ਪਰ ਲੱਗਦਾ ਨਹੀਂਗਾ, ਹੈ ਬੁੱਢੀ ਪੈਂਤੀ ਚਾਲੀਆਂ ਸਾਲਾਂ ਦਾ ਹੈਗਾ ਪਰ ਇਹ।
ਆੜਿਆ ਵਿਆਹ ਹੋਣਾ ਬੁੱਢਾ ਵਾ, ਪਹਿਲਾਂ ਬੁੱਢਾ ਕਰੀ ਆ।
ਤੇ ਇੱਥੇ ਐ ਇੱਥੇ ਆਸ਼ਕੀ ਕਰਦਾ ਫੁੱਲ, ਇਹ ਪੱਕੀ ਲੱਭਣੀ ਆ।
ਪੱਕੀ ਕੁੜੀ ਲੱਭਣੀ ਆ।
ਇਹ ਇਹਦੇ ਬਾਬੇ ਤਿੰਨ ਜਵਾਕ ਆ ਇੰਡੀਆ, ਤਰਨ ਤਾਰਨ ਦਾ ਇਹ।
ਉਹਨਾਂ ਨੂੰ ਪਤਾ ਹੀ ਆ ਤਿੰਨ ਜਵਾਕ ਹੈਗੇ ਜਾਂ ਨਹੀਂ ਹੈਗੇ।
ਹਾਂ, ਤੇ ਇੱਥੇ ਭਾਲਦਾ ਫਿਰਦਾ ਗੋਰੀਆਂ। ਜਿੱਦਣ ਇਹਦੀ ਘਰ ਵਾਲੀ ਨੂੰ ਪਤਾ ਲੱਗ ਗਿਆ ਨਾ ਇੰਡੀਆ, ਇਹਨੇ ਉਧਰੋਂ ਵੀ ਜਾਣਾ ਤੇ ਇਹਨੇ ਇਧਰੋਂ ਵੀ ਜਾਣਾ।
ਵਿਆਹ ਹੋਇਆ ਹੋਊਗਾ ਤਾਂ ਜਾਊਗਾ।
ਬੈਂਕ ਦਾ ਕੰਮ ਹੋਰ ਹੈ, ਹੋਰ ਚੀਜ਼ ਦੀ ਲੈਟਰ ਕੋਈ।
ਲਓ ਜੀ, ਹੁਣ ਤੁਰ ਪਏ ਆਪਾਂ ਦੂਜੀ ਜੌਬ ਤੇ, ਤੇ ਉੱਥੋਂ ਕੰਮ ਨਿਬੇੜ ਕੇ।
ਹਾਂ, ਸਾਡਾ ਬੁੱਟਰ ਸਾਹਿਬ ਆ, ਉਹ ਉਹ ਬੰਦਾ ਹੈਗਾ ਬਠਿੰਡੇ ਏਰੀਏ ਦਾ ਆ, ਸਾਡਾ ਮਾਝੇ ਵਾਲਾ ਤਰਨ ਤਾਰਨ ਭਾਊ।
ਭਾਊ, ਮਾਝੇ ਵਾਲਾ
ਹਾਂ,
ਮਾਝੇ ਵਾਲੇ
ਭਾਊ।
ਆਹੋ, ਐ ਮਾੜੇ ਗਾਣੇ ਦਾ ਛੱਡ, ਅਣਖੀਲਾ ਅਣਖੂਲਾ ਲਾ ਭੈਣ ਜੋ ਵਿੱਚ ਐ ਸੁੰਨਸਾਨ ਕੀਤੀ ਆ।
ਲਾਉਣੇ ਗਾਣੇ।
ਬੱਗਾ ਸਫਰੀ ਨਾ ਲਾਈਏ।
ਬੱਗਾ ਦਾ ਫਰੀ ਲਾ ਦੇ ਕੁੜੀ ਆ। ਮੈਂ ਇੱਥੇ ਨਾਰਥ ਫੇਸ ਦੀਆਂ ਪਾ ਕੇ ਕੰਮ ਕਰਦੇ ਆ। ਇੰਡੀਆ ਵਾਲਿਆਂ ਕੋਟੀਆਂ ਲੈਣੀਆਂ ਔਖੀਆਂ ਹੋ ਜਾਂਦੀਆਂ ਸੀ, ਦਸ ਦਸ ਹਜ਼ਾਰ ਦੀਆਂ ਪੈ ਸੀ ਜਾਕਟਾਂ ਪੰਜਾਂ ਸਾਲੀਆਂ, ਸਵਾਦ ਆਉਂਦਾ ਕਹਣੇ ਬੁੱਟਰਾ।
ਕੰਮ ਕਰਨ ਦਾ।
ਸਹੀ ਗੱਲ ਆ, ਸਹੀ ਗੱਲ।
ਹਾਂ, ਇੰਡੀਆ ਦਸ ਹਜ਼ਾਰ ਦਾ ਪੈਸੇ ਸਾਰੇ ਸਾਰੇ ਸੀਜ਼ਨ ਦੇ ਟੱਪੇ ਕੱਪੜੇ ਬਣ ਜਾਂਦੇ, ਸਾਰੇ ਟੱਬਰ ਦੇ ਬਣ ਜਾਂਦੇ ਸੀ ਕੁੜੀ ਐਵੇਂ।
ਸਾਰੇ ਟੱਬਰ ਦੇ ਕੱਪੜੇ ਬਣ ਜਾਂਦੇ।
ਵੀਹ ਵੀਹ ਹਜ਼ਾਰ ਦੇ ਸ਼ੂ ਪਾਏ ਆ ਪੈਰਾਂ 'ਚ।
ਆਹਾਂ, ਸੇਫਟੀ ਸ਼ੂਜ਼, ਸੇਫਟੀ
ਇੱਥੇ ਸ਼ੂ ਲੈਣੇ ਸਾਲੇ ਉੱਥੇ ਲੈ ਕੇ ਹਜ਼ਾਰ ਤੇ ਦੋ ਹਜ਼ਾਰ ਦੇ ਪਾ ਕੇ ਚਲੋ।
ਇੱਥੇ ਸੇਫਟੀ ਸ਼ੂ ਸਾਡੇ ਸਤਾਰਾਂ ਖਣੇ ਅਠਾਰਾਂ ਹਜ਼ਾਰ ਦੇ ਮੈਨੂੰ ਲੱਗਦਾ, ਇੱਕ ਸੌ ਸੱਤਰ ਅੱਸੀ ਪਾਉਂਡ ਦੇ ਆ। ਤੇ ਵੇਖ ਲਾ ਵੀ ਬਹੁਤ ਫਰਕ
ਫੁੱਲ ਡਰੈਸ ਸਾਡੀ ਪੈਂਤੀ ਹਜ਼ਾਰ ਚ ਤਿਆਰ ਹੁੰਦੀ ਹੈ ਜਿਹੜੀ ਅਸੀਂ ਪਾਉਣੇ ਆ। ਕਿਸੇ ਦਿਨ ਵਿਖਾਵਾਂਗੇ ਤੁਹਾਨੂੰ ਫੁੱਲ ਡਰੈਸ।
ਆ ਜਿਹੜੀ। ਹਾਂ ਹਾਂ, ਫੁੱਲ ਡਰੈਸ ਪਾਈ ਦਿਖਾਵਾਂਗੇ। ਸਾਲਾ ਫਰਕ ਤਾਂ ਹੈ ਮਤਲਬ ਵੀ ਇੰਡੀਆ ਇੱਧਰ ਦਾ, ਚਲੋ ਇੱਥੇ ਆਪਾਂ ਪੈਸਾ ਕਮਾਉਣੇ ਆ, ਪਰ ਜੇ ਗੱਲ ਕਰੀਏ ਵੀ ਐਸ਼ ਉਹ ਹੈ ਪੰਜਾਬ 'ਚ ਹੀ ਆ। ਕਹਿੰਦੇ ਮੁੱਟਰਾ ਟੈਨਸ਼ਨਾਂ ਤਾਂ ਬਹੁਤ
ਸਹੀ ਹੈ।
ਟੈਨਸ਼ਨ ਤਾਂ
ਟੈਨਸ਼ਨ, ਤੜਕੇ ਉੱਠ ਕੇ
ਇੱਥੇ
ਬੜੀਆਂ।
ਕੰਮਾਂ ਦੀ ਟੈਨਸ਼ਨ।
ਕੰਮ। ਹਾਂ, ਇੰਡੀਆ ਨੂੰ ਲੱਗਦਾ ਵੀ ਸ਼ਾਇਦ ਨਾ ਵੀ ਬਾਹਰਲੇ ਬੰਦੇ ਬਹੁਤ ਐਸ਼ ਕਰਦੇ ਆ, ਉਹ ਮੈਂ ਬਹੁਤ ਭੁਲੇਖਾ, ਬਹੁਤ ਵੱਡਾ ਭੁਲੇਖਾ। ਸਾਡੇ ਕੋਲ ਠੀਕ ਆ ਚਾਰ ਪੈਸੇ ਹੁੰਦੇ ਆ, ਠੀਕ ਆ ਸ਼ਾਮ ਦੀ ਦਿਹਾੜੀ ਲਾਏ ਦੀ, ਪਰ ਜਿਹੜਾ ਸਟ੍ਰੈਸ ਸਭ ਤੋਂ ਜ਼ਿਆਦਾ ਸਟ੍ਰੈਸ ਆਪਾਂ ਕਹਿ ਲਈਏ ਉਹ ਬਾਹਰਲੇ ਬੰਦਿਆਂ ਨੂੰ ਆ ਇੰਡੀਆ ਦੇ।
ਜੇ ਕੰਮ ਨਹੀਂ ਆਉਂਦਾ ਤਾਂ ਟੈਨਸ਼ਨ, ਜੇ ਸਾਲਾ ਆ ਗਿਆ ਤਾਂ ਟੈਨਸ਼ਨ, ਵੀ ਉਹ ਕੰਮ ਨਿਕਲਦਾ ਨਹੀਂਗਾ।
ਹਾਂ, ਤਾਂ ਟੈਨਸ਼ਨ, ਹਾਂ ਤਾਂ ਟੈਨਸ਼ਨ,
ਜੇ ਛੁੱਟੀ ਹੋ ਗਈ ਤਾਂ ਟੈਨਸ਼ਨ, ਬਿੱਲ ਆ ਗਿਆ ਘਰ ਦਾ ਤਾਂ ਟੈਨਸ਼ਨ, ਰੈਂਟ ਆ ਗਿਆ ਤਾਂ ਟੈਨਸ਼ਨ, ਸਾਰੀ ਟੈਨਸ਼ਨਾਂ ਹੀ ਲੰਘ ਜਾਂਦੀ ਜ਼ਿੰਦਗੀ।
ਤਾਂ ਟੈਨਸ਼ਨ, ਜਦੋਂ ਤਾਂ ਟੈਨਸ਼ਨ, ਟੈਨਸ਼ਨ ਹੀ ਲੰਘ। ਜਦੋਂ ਅਸੀਂ ਲੇਬਰ ਦਾ ਕੰਮ ਕਰਦੇ, ਝਾੜੂ ਝੂੜੂ ਮਾਰਦੇ ਹੁੰਦੇ ਸੀ, ਉਦੋਂ ਟੈਨਸ਼ਨ ਹੋਈ ਯਾਰ ਕੰਮ ਸਿੱਖ ਲਈਏ ਭੈਣ ਚੋ ਬਈ ਪੈਸੇ ਵੱਧ ਬਣਨਗੇ।
ਉਹ ਕਰ ਲਈਏ। ਹਾਂ,
ਹੁਣ ਕੰਮ ਸਿੱਖ ਲਿਆ, ਹੁਣ ਸਾਰੀ ਇਹ ਹੁਣ ਚਿੰਤਾ ਵੀ ਕੰਮ ਨਿਬੜਦਾ ਨਹੀਂ, ਗਾਫੇ ਕਹਿੰਦੇ ਕੰਮ ਨਹੀਂ ਖਿੱਚਦੇ ਤੁਸੀਂ ਏਦਾਂ ਉਦਾਂ।
ਇਹ ਟੈਨਸ਼ਨ
ਹੁਣ ਸੋਚਦੇ ਸਾਰੀ ਜੀ ਲੇਬਰ ਕਰੀ ਜਾਂਦੇ, ਝਾੜੂ ਮਾਰਦੇ ਸੀ ਤਾਂ ਵਧੀਆ ਸੀ
ਸ਼ਾਮਾਂ ਤੱਕ ਜੇ ਕੰਮ ਨਾ ਨਿਕਲਿਆ, ਸ਼ਾਮ ਨੂੰ ਗਾਫੇ ਦੀਆਂ ਝਿੜਕਾਂ।
ਤੇ ਤਾਂ ਝਿੜਕਾਂ।
ਫਿਰ ਗਾਲਾਂ ਡੇਲੀ,
ਹਾਂ, ਮਤਲਬ ਟੈਨਸ਼ਨ ਕੁੱਲ ਮਿਲਾ ਕੇ ਤੇ ਟੈਨਸ਼ਨ ਹੀ ਟੈਨਸ਼ਨ ਆ, ਜ਼ਿੰਦਗੀ ਟੈਨਸ਼ਨ ਆ ਇੱਥੇ ਫੁੱਲ।
ਪੱਚੀ ਓਏ ਪੱਚੀ ਤੀਹ ਲੱਖ ਲਾ ਕੇ ਵੀ ਝਿੜਕਾਂ ਖਾਣ ਡਏ।
ਬਹੁਤ ਟੈਨਸ਼ਨ ਆ ਭਾਈ।
ਹਾਂ, ਪੱਚੀ ਤੀਹ ਲੱਖ ਲਾ ਕੇ ਮੈਂ ਨਾ ਵੀ ਬੁੱਟਰਾ ਵੀ ਲੋਕਾਂ ਨੂੰ ਸਮਝ ਤਾਂ ਆ ਗਈ ਆ, ਲੋਕੀ ਬਹੁਤ ਮਤਲਬ ਮਤਲਬ ਬਾਬੇ ਵੀ ਮੇਰੇ ਸਾਡੇ ਆਪ ਨਾ ਹੀ ਨਿਗਾਹ 'ਚ ਬੰਦੇ ਸੱਤ ਅੱਠ ਜਣੇ ਇੰਡੀਆ ਵਾਪਸ ਗਏ ਆ ਸਾਡੀ ਆਪਦੀ ਆਹ ਮਹੀਨੇ ਦੋ ਮਹੀਨੇ ਵਿੱਚ ਸੱਤ ਅੱਠ ਜਣੇ ਇੰਡੀਆ।
ਨਹੀਂ, ਹੁਣ ਬਹੁਤ ਲੋਕ ਮੂਵ ਹੋਈ ਜਾਂਦੇ ਆ ਪਿਆ ਇੱਥੋਂ। ਕੰਮਾਂ ਦਾ ਥੋੜਾ ਜਿਹਾ ਬੁਰਾ ਹਾਲ ਆ ਇੱਥੇ।
ਹਾਂ, ਜਿਵੇਂ ਅਸੀਂ
ਠੀਕ ਹੈ, ਕੰਮ ਜਿਹਨੂੰ ਨੌਲੇਜ ਆ ਉਹਦੇ ਲਈ ਹੈ ਕੰਮ।
ਜਿਵੇਂ ਜਿਹੜਾ ਬੰਦਾ ਦੋ ਤਿੰਨ ਸਾਲ ਪਹਿਲਾਂ ਇੰਗਲੈਂਡ ਚ ਆਇਆ ਨਾ, ਉਹ ਬੰਦਾ ਅੱਜ ਵਧੀਆ ਪੈਸੇ ਕਮਾ ਰਿਹਾ। ਉਹ ਕੰਮ ਨੂੰ ਆਉਂਦਾ ਭਾਵੇਂ ਨਹੀਂ ਆਉਂਦਾ।
ਹਾਂ,
ਬੜੇ ਮਤਲਬ ਮੇਰੇ ਆਪ ਦੇ ਕਈ ਰਿਸ਼ਤੇਦਾਰ ਆ ਹਨਾ, ਮਤਲਬ ਜਿਨ੍ਹਾਂ ਨੇ ਆਪਦਾ ਕੰਮ ਇੰਡੀਆ ਚਲਾ ਲਿਆ, ਦਸ ਵੀਹ ਵੀਹ ਲੱਖ ਰੁਪਈਆ ਲਾ ਕੇ ਫਿਰ ਵਧੀਆ ਇਨਕਮ ਕਰ ਰਹੇ ਆ। ਮਤਲਬ ਜਿੰਨਾ ਕੁ ਅਸੀਂ ਇੱਥੇ ਕਮਾ ਰਹੇ ਆ ਮਹੀਨੇ ਦਾ ਹਨਾ, ਸਾਨੂੰ ਸੇਵਿੰਗ ਹੋ ਰਹੀ ਆ, ਉਨੀ ਕੁ ਉਹ ਇੰਡੀਆ ਬੈਠੇ ਕਮਾ ਰਹੇ ਆ। ਮੈਂ ਕਹਿੰਦਾ ਉਹ ਸਭ ਤੋਂ ਵਧੀਆ ਚਲੋ ਭਾਵੇਂ ਚਲੋ ਦੂਜੇ ਸ਼ਹਿਰ 'ਚ ਆਪਾਂ ਤੀਜੇ ਸ਼ਹਿਰ 'ਚ, ਘਰੇ ਨਾ ਵੀ ਰਹੋ, ਚਲੋ ਬਾਹਰ ਰਹਿ ਕੇ ਵੀ ਬਠਿੰਡੇ, ਚੰਡੀਗੜ੍ਹ, ਮੋਹਾਲੀ ਕਿਤੇ ਵੀ ਹਨਾ ਕੰਮ ਕਰੋ, ਉਹ ਇੱਕ ਹਿਸਾਬ ਦਾ ਆਪਣੇ ਪਰਿਵਾਰ ਕੋਲ ਹੀ ਹੁੰਦਾ, ਬਾਹਲਾ ਆਪਾਂ ਦੂਰ ਨਹੀਂ ਹੁੰਦੇ, ਉਹ ਗੱਲ ਵੱਖਰੀ ਆ।
ਨਾਲੇ ਘਰੇ ਆਪਦੇ ਪਰਿਵਾਰ ਦੇ ਵਿੱਚ।
ਜੇ ਤੁਹਾਡੀ ਇੰਡੀਆ ਸੈਟਿੰਗ ਹੁੰਦੀ ਮੈਂ ਨਾ ਬਾਹਲੀ ਵਧੀਆ ਇੱਥੇ ਆਉਣ ਨਾਲੋਂ। ਪਹਿਲਾਂ ਨਾਲ ਗੱਲਾਂ ਨਹੀਂ ਰਹੀਆਂ ਵੀ ਜ਼ਮੀਨਾਂ ਬਣਾ ਲਾਂਗੇ, ਉਹਦਾ ਗੱਲਾਂ ਦੂਰ ਦੀਆਂ ਜ਼ਮੀਨਾਂ ਜਮੂਨਾਂ ਵਾਲੀਆਂ। ਮੈਂ ਨਾ ਜਿਹੜਾ ਬੰਦਾ ਪੱਚੀ ਲੱਖ ਲਾ ਕੇ ਆਉਂਦਾ, ਪੱਚੀ ਲੱਖ ਹੀ ਮਸਾਂ ਲੈਂਦਾ ਦੋ ਤਿੰਨ ਤਿੰਨ ਸਾਲ ਵਿੱਚ।
ਪੱਚੀ ਲੱਖ ਲਾ ਕੇ ਦੋ ਸਾਲ ਪੱਚੀ ਲੱਖ ਹੀ ਲੈਂਦਾ, ਰੈਗੂਲਰ ਕੰਮ ਚੱਲੂਗਾ।
ਹਾਂ, ਦੋ ਸਾਲ 'ਚ ਪੱਚੀ, ਹਾਂ ਦੇ- ਬ- ਹਾਂ ਮਤਲਬ ਜੈਸ ਪੂਰੇ ਸੱਤ ਦਿਨ ਕੰਮ ਕਰੂਗਾ ਨਾ, ਛੇ ਸੱਤ ਦਿਨ, ਫੇਰ ਦੋ ਸਾਲਾਂ 'ਚ ਪੱਚੀ ਲੱਖ ਕਰੂਗਾ, ਨਹੀਂ ਨਹੀਂ ਲੈਣਾ ਹੈਗਾ। ਮਤਲਬ ਆਓ, ਚਲੋ ਕਈ ਬੰਦਾ ਨਹੀਂ ਵੀ ਬਟਰਾ, ਮਤਲਬ ਇੰਡੀਆ ਨਹੀਂ ਹੈ ਨਾ ਸੈਟਿੰਗ ਆਉਂਦੀ, ਆਓ ਜ਼ਰੂਰ ਆਓ ਬਾਹਰ, ਆਪਾਂ ਇਹ ਨਹੀਂ ਕਹਿੰਦੇ ਵੀ ਬਾਹਰ ਨਾ ਆਓ, ਪਰ ਆਓ ਪੰਜ ਸੱਤ ਸਾਲ ਲਾਓ ਤੇ ਸੈਟਿੰਗ ਕਰਕੇ ਜਾ ਵੜੋ।
ਸਹੀ ਹੈ।
ਇੱਥੇ ਮਤਲਬ ਸਾਰੀ ਉਮਰ ਟੈਨਸ਼ਨ ਆ, ਇੱਥੇ ਨਹੀਂ ਸੈਟਿੰਗ ਨਹੀਂ ਆ ਸਕਦੀ। ਆ ਸਕਦੀ ਕਈ ਮਤਲਬ ਕਈ ਹੁੰਦਾ, ਕਈ ਰਹਿਣਾ ਚਾਹੁੰਦੇ ਰਹਿ ਸਕਦੇ ਆ, ਆਪਦਾ ਮਨ ਹੁੰਦਾ। ਜੇ ਤੁਹਾਡੀ ਇੰਡੀਆ ਸੈਟਿੰਗ ਹੁੰਦੀ ਮੈਂ ਨਾ ਬਾਹਲਾ ਵਧੀਆ, ਉੱਥੇ ਰਹੋ, ਪੈਸੇ ਕਮਾਓ ਆਪਦੇ। ਹੁਣ ਅਸੀਂ ਚੱਲੇ ਆ ਦੂਜੀ ਜੋਬ ਤੇ, ਤੇ ਉੱਥੇ ਪਤਾ ਨਹੀਂ ਕੀ ਕਰਨਾ, ਜੇ ਉੱਥੇ ਪਹੁੰਚ ਕੇ ਤੁਹਾਨੂੰ ਦੱਸਦੇ ਆ ਫਿਰ।
ਰਾਤ ਨੂੰ ਇੱਥੇ ਭੁੱਖਾਂ।
ਹਾਂਜੀ ਬਾਬਿਓ, ਆਹ ਹੈਗਾ ਭੂਤਾਂ ਵਾਲਾ ਚੌਂਕ ਆ ਇੰਗਲੈਂਡ ਦੇ ਵਿੱਚ। ਬਈ ਇੰਡੀਆ ਆਪਣੇ ਕਹਿੰਦੇ, ਕਈ ਕਹਿੰਦੇ ਭੂਤ ਨਹੀਂ ਹੁੰਦੇ, ਕਈ ਕਹਿੰਦੇ ਹੈਗੇ ਆ, ਪਰ ਗੋਰੇ ਭੂਤਾਂ ਨੂੰ ਮੰਨਦੇ ਆ। ਹੈਲੋ ਹੈਲੋਵਿਨਸ ਕਿਹੜਾ ਹੁੰਦਾ ਤੇ ਨਾ, ਹੈਲੋਵਿਨਸ ਨਾ ਲੰਘ ਕੇ ਗਿਆ।
ਹਾਂ ਹਾਂ,
ਆ ਇੰਗਲੈਂਡ 'ਚ ਭੂਤਾਂ ਵਾਲਾ ਚੌਂਕ ਆ ਬਈ, ਇੱਥੇ ਸੱਚ ਆ ਕਹਾਵਤ, ਇੱਥੇ ਰਾਉਂਡ ਬੋਰਡ ਬਣਿਆ, ਦੇਖੋ ਬਹੁਤ ਵੱਡਾ ਰਾਉਂਡ ਬੋਰਡ ਆ ਹਨਾ।
ਉਹ ਸਾਡੇ ਗਾਫ ਕੰਪਨੀ ਦੀ ਗੱਡੀ
ਇਹ ਰੋਡ ਸਿੱਧਾ, ਇਹ ਸਿੱਧਾ ਲੰਘਣਾ ਇਹ ਰੋਡ ਇੱਥੋਂ। ਇਹਨਾਂ ਨੇ ਮਤਲਬ ਉਹ ਝੌਂਪੜੀ ਜਿਹੜੀ ਕੋਠਾ ਜਿਹਾ ਬਣਿਆ, ਇਹ ਢਾਉਣਾ ਸੀਗਾ। ਜਦੋਂ ਜੇਸੀਬੀਆਂ ਢਾਉਣ ਆਈਆਂ, ਮਤਲਬ ਕਦੇ ਮਸ਼ੀਨ ਖਰਾਬ ਹੋ ਜੇ, ਕਦੇ ਕੁਛ ਹੋ ਜੇ, ਇੱਥੇ ਇਹਨਾਂ ਤੋਂ ਇਹ ਘਰ ਦਾ ਢਾਇਆ ਨਹੀਂ ਗਿਆ ਹੈ।
ਰੁੱਖ ਵੀ ਨੀ ਪੱਟੇ ਜਾਂਦੇ, ਰੁੱਖ ਤੱਕ ਨਹੀਂ ਪੱਟ ਸਕਦੇ,
ਹਾਂ, ਆਹ ਰੁੱਖ ਤੱਕ ਨਹੀਂ ਮਤਲਬ ਪੱਟੇ ਗਏ, ਤਾਂ ਕਰਕੇ ਇੱਥੇ ਰਾਉਂਡ ਬੋਰਡ ਬਣਿਆ ਮਤਲਬ ਹਨਾ।
ਹਲਾ ਨਹੀਂ ਸਕਦੇ।
ਬੜਾ ਇਹਨੇ ਕੋਸ਼ਿਸ਼ ਕੀਤੀ ਇਹਨੂੰ ਰੋਡ ਸਿੱਧਾ ਕਰਨ ਦੀ, ਪਰ ਨਹੀਂ, ਕਿਸੇ ਤੋਂ ਨਹੀਂ ਇਹਦਾ ਹੱਲ ਹੋਇਆ। ਤੇ ਇਹ ਗੱਲਾਂ ਮਤਲਬ ਸੱਚ ਆ, ਭੂਤਾਂ ਹੁੰਦੀਆਂ ਵੀ ਆ, ਗੋਰੇ ਮੰਨਦੇ ਆ। ਜੇ ਆਪਾਂ ਦੇਖੀਏ, ਆਪਾਂ ਕਹਿੰਦੇ ਗੋਰੇ ਕਿਸੇ ਗੱਲ ਤੇ ਛੇਤੀ ਕਿਤੇ ਯਕੀਨ ਨਹੀਂ ਕਰਦੇਗੇ। ਜੇ ਕੋਈ ਚੀਜ਼ ਸੱਚੀ ਹੈਗੀ ਤਾਂ ਅਕਸਰ ਤਾਂ ਹੀ ਉਹ ਮਤਲਬ ਇਹਨਾਂ ਨੇ ਇੱਥੇ ਰੋਡ ਸਿੱਧਾ ਨਹੀਂ ਹੋਇਆ, ਨਹੀਂ ਤਾਂ ਗੋਰੇ ਦਾ ਨੂੰ ਪਤਾ ਉਹਦੇ ਪੱਟ ਕੇ ਪਰੇ ਮਾਰਦੇ, ਗੋਰੇ ਦਾ ਅੰਧ ਵਿਸ਼ਵਾਸ ਤੇ ਹੈ ਹੀ ਨਹੀਂ। ਲਓ ਜੀ, ਹੁਣ ਚੱਲੇ ਆਪਾਂ ਸਟਰਨ ਤੋਂ ਬਾਅਦ ਨਵੀਂ ਜੌਬ ਤੇ, ਤੇ ਆਪਣੀ ਕੰਪਨੀ ਦੀਆਂ ਗੱਡੀਆਂ ਜਾ ਰਹੀਆਂ, ਇੱਕ ਮੂਹਰੇ ਜਾ ਰਹੀ ਆ ਉਹ ਵੀ ਹਨਾ, ਇੱਕ ਉਦੋਂ ਅੱਗੇ ਪਿੱਕਾ ਜਾ ਰਿਹਾ, ਇੱਕ ਆਪਣੀ ਵੈਨ ਆ।
ਇੱਕ ਮੂਹਰੇ ਜਾ ਰਹੀ ਆ।
ਤੇ ਹੁਣ ਆਪਣਾ ਚੜਨ ਲੱਗਿਆ ਜੀ ਮੋਟਰਵੇ ਤੇ। ਇਹ ਹੈਗਾ ਐਮ ਫਾਈਵ ਮੋਟਰਵੇ। ਜਦੋਂ ਨਵੇਂ ਨਵੇਂ ਆਏ ਸੀ ਇਸ ਰੋਡ ਰਾਹੀਂ ਬਾਬੇ ਮੈਂ ਆਇਆ ਸੀ, ਮੈਂ ਭੈਣ ਚੋ ਦੇਖਦਾ ਆਇਆ ਵੱਡੇ ਵੱਡੇ ਰੋਡ। ਪਹਿਲਾਂ ਵੀਡੀਓ ਰੀਲਾਂ 'ਚ ਵੇਖਦੇ ਹੁੰਦੇ ਸੀ ਵੀ ਕੈਨੇਡਾ ਅਮਰੀਕਾ ਵਾਲੇ ਰੋਡ ਹਨਾ, ਸਾਲਾ ਕੀ ਪਤਾ ਇਹ ਭੈਣ ਚੋ ਇੱਥੇ ਧੱਕੇ ਵਾਲੇ ਬਾਅਦ ਚੋਂ। ਵੀ ਪਹਿਲੇ ਦਿਨ ਆਇਆ ਮੈਂ ਭੈਣ ਚੋ ਏਡੇ ਏਡੇ ਰੋਡ ਬਈ ਕਿਆ ਬਾਤਾਂ। ਹੁਣ ਸਾਲਾ ਉੱਥੇ ਉੱਥੇ ਫਿਰਦੇ ਆ, ਹੁਣ ਕੋਈ ਮਹਿਸੂਸ ਹੀ ਨਹੀਂ।
ਚੱਲੇ ਆ ਜੀ ਵੋਲਵਰਹੈਂਪਟਨ ਨੂੰ।
ਚੱਲੇ ਆ ਹਾਂ। ਹਾਂਜੀ ਮਿੱਤਰੋ, ਪਹੁੰਚ ਗਏ ਅਸੀਂ ਦੂਸਰੀ ਜੌਬ ਤੇ। ਬਹੁਤ ਹੀ ਸੋਹਣਾ ਏਰੀਆ, ਫਾਰਮਾ ਹੀ ਜੌਬ ਆ।
ਫਾਰਮਾ 'ਚ ਜੌਬ ਆ ਆਪਣੀ ਇਹ।
ਦੇਖੋ
ਇਹ ਵੀਰ ਜੀ ਆਪਣੀ ਫਾਰਮਾ 'ਚ ਜੌਬ ਆ ਗਈ। ਜਿੰਨੇ ਅਪਡੇਟ ਤੁਹਾਨੂੰ ਫੇਰ।
ਇਹ ਨੈਕਸਟ ਵਲੋਗ ਤੁਹਾਨੂੰ ਅਪਡੇਟ ਦਿੰਦੇ ਆ ਪੂਰੀ। ਇੱਥੇ ਵਧੀਆ ਨਦੀਆਂ ਨਦੀਆਂ ਆਸੇ ਪਾਸੇ ਆ, ਘੋੜੇ ਫਿਰਦੇ ਆ, ਕਿਹੜੇ ਨਸਲੀ ਦੇ ਘੋੜੇ ਆ। ਆਹ ਬੰਦੇ ਸਾਨੂੰ ਸਾਡੇ ਨੂੰ ਪੂਰੀ ਨੌਲੇਜ ਆ, ਕਿਉਂਕਿ ਇੰਡੀਆ ਵੀ ਘੋੜੇ ਘਾੜੇ ਸੀਗੇ ਇਹਦੇ ਕੋਲੇ।
ਵਲੈਤੀ ਘੋੜੇ ਆ ਇੱਥੇ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੰਦੇ ਆ, ਜੋਬ ਬਾਰੇ ਵੀ ਤੁਹਾਨੂੰ ਦਿਖਾਵਾਂਗੇ ਕੱਲ ਨੂੰ ਵੀ ਇੱਥੇ ਕੀ ਕੁਛ।
ਨਾਲ ਉਹ ਡੈਰੀ ਫਾਰਮ ਹੈ।
ਹਾਂ, ਡੇਅਰੀ ਫਾਰਮ ਵੀ ਆ ਨਾਲ, ਤੁਹਾਨੂੰ ਦਿਖਾਵਾਂਗੇ ਵੀ ਇੱਥੇ ਕੀ ਕੁਛ ਹੋ ਰਿਹਾ, ਥੱਲੇ ਥੱਲੇ ਤੋਂ ਘਰ ਕਿੱਦਾਂ ਸ਼ੁਰੂ ਹੁੰਦੇ ਆ, ਕੀ ਕੁਛ ਪੈਂਦਾ ਹਨਾ, ਸਾਰਾ A to Z sorry knowledge ਦੇਵਾਂਗੇ ਨੈਕਸਟ ਵਲੌਗ ਦੇ ਵਿੱਚ।